ਸਤਿ ਸ਼੍ਰੀ ਅਕਾਲ ਜੀ। Truthway English School ਵਿੱਚ ਤੁਹਾਡਾ ਸਵਾਗਤ ਹੈ। ਪਿਛਲੀ ਵੀਡੀਓ ਦੇ ਵਿੱਚ ਆਪਾਂ ਐਡਵਾਂਸ ਦੀ ਵੋਕੈਬ ਸਟਾਰਟ ਕੀਤੀ ਸੀ। ਉਹਦੇ ਵਿੱਚ ਆਪਾਂ ਪੰਜ ਸ਼ਬਦ ਕੀਤੇ ਸੀ ਤੇ ਉਹਨਾਂ ਸ਼ਬਦਾਂ ਨੂੰ ਸੈਂਟੈਂਸ ਬਣਾ ਕੇ ਵਰਤਣਾ ਸਿੱਖਿਆ ਸੀ। ਜੇ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਇਸ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਅੱਜ ਆਪਣੀ ਦੂਜੀ ਕਲਾਸ ਆ। ਸੋ ਚਲੋ ਜੀ, ਸ਼ੁਰੂ ਕਰ ਰਹੇ ਹਾਂ ਅੱਜ ਦੀ ਕਲਾਸ। ਪਹਿਲਾ ਸ਼ਬਦ ਆ ਕੰਸਿਸਟੈਂਸੀ। ਕੰਸਿਸਟੈਂਸੀ ਦਾ ਮਤਲਬ ਹੁੰਦਾ ਇਕਸਾਰਤਾ। ਜਿਹੜਾ ਕੰਮ ਆਪਾਂ ਰੋਜ਼ ਕਰਦੇ ਹਾਂ ਜਾਂ ਬਿਨਾਂ ਰੁਕੇ ਕਰਦੇ ਹਾਂ, ਉਹਨੂੰ ਆਪਾਂ ਕੰਸਿਸਟੈਂਸੀ ਬੋਲਦੇ ਹਾਂ। ਜੇ ਤੁਸੀਂ ਕੋਈ ਵੀ ਕੰਮ ਹਫ਼ਤੇ ਬਾਅਦ ਵੀ ਕਰ ਰਹੇ ਹੋ, ਲਾਈਕ ਮੇਰੀ ਵੀਡੀਓ ਆ ਜਿਹੜੀ ਹਰ ਮੰਡੇ ਪੈ ਰਹੀ ਆ, ਜੇ ਤੁਸੀਂ ਇਹ ਵੀਡੀਓ ਹਰ ਹਫ਼ਤੇ ਦੇਖ ਰਹੇ ਹੋ ਤਾਂ ਵੀ ਉਹ ਕੰਸਿਸਟੈਂਸੀ ਦੇ ਵਿੱਚ ਹੀ ਆਉਂਦਾ ਹੈ। ਠੀਕ ਹੈ ਜੀ। ਕੋਈ ਵੀ ਕੰਮ ਤੁਸੀਂ ਹਫ਼ਤੇ ਬਾਅਦ ਵੀ ਲਗਾਤਾਰ ਕਰ ਰਹੇ ਹੋ, ਮਤਲਬ ਹਰ ਹਫ਼ਤੇ ਕਰ ਰਹੇ ਹੋ, ਤਾਂ ਵੀ ਉਹ ਕੰਸਿਸਟੈਂਸੀ ਆ। ਸੋ ਸੈਂਟੈਂਸ ਦੇਖਦੇ ਹਾਂ। ਮਿਹਨਤ ਅਤੇ ਇਕਸਾਰਤਾ ਨਾਲ ਹੀ ਸਫਲਤਾ ਮਿਲਦੀ ਹੈ। Success comes only with hard work and consistency. ਅਗਲਾ ਸੈਂਟੈਂਸ ਦੇਖਦੇ ਹਾਂ। ਅੰਗਰੇਜ਼ੀ ਸਿੱਖਣ ਲਈ ਇਕਸਾਰਤਾ ਬਹੁਤ ਜ਼ਰੂਰੀ ਹੈ। Consistency is the most important for learning English. ਅਗਲਾ ਸੈਂਟੈਂਸ ਦੇਖਦੇ ਹਾਂ। ਜੇ ਤੂੰ ਹਰ ਰੋਜ਼ ਥੋੜਾ ਥੋੜਾ ਪੜ੍ਹੇਂਗਾ ਤਾਂ ਇਕਸਾਰਤਾ ਬਣੀ ਰਹੇਗੀ। If you study a little every day, consistency will be maintained. ਆਪਣਾ ਦੂਜਾ ਸ਼ਬਦ ਆ ਕੰਪੈਲ। ਕੰਪੈਲ ਦਾ ਮਤਲਬ ਹੁੰਦਾ ਮਜਬੂਰ ਕਰਨਾ। ਸੈਂਟੈਂਸ ਦੇਖੋ। ਹਾਲਾਤਾਂ ਨੇ ਉਸ ਨੂੰ ਵਿਦੇਸ਼ ਜਾਣ ਲਈ ਮਜਬੂਰ ਕਰ ਦਿੱਤਾ। Circumstances compelled him to go abroad. ਅਗਲਾ ਸੈਂਟੈਂਸ ਦੇਖਦੇ ਹਾਂ। ਮਾਲੀ ਸਮੱਸਿਆਵਾਂ ਨੇ ਮੈਨੂੰ ਇਹ ਫੈਸਲਾ ਲੈਣ ਲਈ ਮਜਬੂਰ ਕਰ ਦਿੱਤਾ। Financial problems compelled me to take this decision. ਅਗਲਾ ਸੈਂਟੈਂਸ ਦੇਖਦੇ ਹਾਂ। ਕੋਈ ਵੀ ਮੈਨੂੰ ਮੇਰੀ ਮਰਜ਼ੀ ਦੇ ਖਿਲਾਫ ਮਜਬੂਰ ਨਹੀਂ ਕਰ ਸਕਦਾ। No one can compel me against my will. ਅਗਲਾ ਸ਼ਬਦ ਆ ਡੈਸਟਿਨਡ। ਡੈਸਟਿਨਡ ਦਾ ਮਤਲਬ ਹੁੰਦਾ ਕਿਸਮਤ ਵਿੱਚ ਲਿਖਿਆ ਹੋਇਆ ਜਾਂ ਨਿਸ਼ਚਿਤ। ਕਿਸਮਤ ਵਿੱਚ ਉਸ ਦੀ ਕਾਮਯਾਬੀ ਲਿਖੀ ਹੋਈ ਸੀ। Success was destined for him. ਅਗਲਾ ਸੈਂਟੈਂਸ ਆ, ਉਹਨਾਂ ਦਾ ਇਕੱਠੇ ਹੋਣਾ ਨਿਸ਼ਚਿਤ ਸੀ। They were destined to be together. ਅਗਲਾ ਸੈਂਟੈਂਸ ਆ, ਹਰ ਕੋਈ ਮਹਾਨ ਬਣਨ ਲਈ ਨਿਸ਼ਚਿਤ ਨਹੀਂ ਹੁੰਦਾ। Not everyone is destined to be great.
ਅਗਲਾ ਸ਼ਬਦ ਆ ਡਿਮਿਨਿਸ਼। ਡਿਮਿਨਿਸ਼ ਦਾ ਮਤਲਬ ਹੁੰਦਾ ਘਟਣਾ ਜਾਂ ਘਟਾ ਦੇਣਾ। ਸਮੇਂ ਨਾਲ ਦਰਦ ਹੌਲੀ-ਹੌਲੀ ਘਟ ਗਿਆ। With time the pain diminished. ਅਗਲਾ ਸੈਂਟੈਂਸ ਆ, ਭਰੋਸੇ ਦੀ ਕਮੀ ਨੇ ਉਸ ਦੀ ਕਦਰ ਘਟਾ ਦਿੱਤੀ। Lack of trust diminished his value. ਅਗਲਾ ਸੈਂਟੈਂਸ ਆ, ਸਿੱਖਿਆ ਅਗਿਆਨਤਾ ਨੂੰ ਘਟਾ ਸਕਦੀ ਹੈ। Education can diminish ignorance. ਅੱਜ ਦਾ ਆਪਣਾ ਆਖਰੀ ਸ਼ਬਦ ਆ ਇੰਡਿਓਰ। ਇੰਡਿਓਰ ਦਾ ਮਤਲਬ ਹੁੰਦਾ ਸਹਿਣਾ ਜਾਂ ਝੱਲਣਾ। ਉਸਨੇ ਬਹੁਤ ਮੁਸ਼ਕਲਾਂ ਸਹਿ ਲਈਆਂ ਹਨ। He has endured many hardships. ਹਰ ਕੋਈ ਦਰਦ ਸਹਿਣ ਨਹੀਂ ਕਰ ਸਕਦਾ। Not everyone can endure pain. ਅਗਲਾ ਸੈਂਟੈਂਸ ਆ, ਮਜ਼ਬੂਤ ਲੋਕ ਔਖੇ ਸਮੇਂ ਨੂੰ ਸਹਿਣ ਕਰ ਲੈਂਦੇ ਹਨ। Strong people endure tough times. ਇਹ ਸੀ ਅੱਜ ਦੀ ਵੀਡੀਓ। ਜੇ ਤੁਸੀਂ ਐਦਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਤੇ ਕਲਿੱਕ ਕਰਕੇ ਨੋਟੀਫਿਕੇਸ਼ਨਸ ਨੂੰ ਔਨ ਕਰ ਲਓ, ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੀ ਸਕਰੀਨ ਤੇ ਪਹਿਲਾਂ ਆ ਸਕੇ। ਜੇ ਤੁਸੀਂ ਬਾਹਰਲੇ ਦੇਸ਼ਾਂ ਵਿੱਚ ਰਹਿੰਦੇ ਹੋ ਤੇ ਤੁਹਾਡੀ ਇੰਗਲਿਸ਼ ਕਮਜ਼ੋਰ ਹੈ ਜਾਂ ਤੁਸੀਂ B2, IELTS ਤੇ PTE ਦੀ ਤਿਆਰੀ ਕਰਦੇ ਹੋ, ਤਾਂ ਤੁਸੀਂ ਸਾਡੇ ਤੋਂ ਕਲਾਸਿਸ ਲੈ ਸਕਦੇ ਹੋ। ਸਾਡੇ ਕੋਲ Personal Class ਹੁੰਦੀ ਆ, ਜਿਸ ਵਿੱਚ ਇੱਕ ਟਾਈਮ ਤੇ ਇੱਕ ਹੀ ਸਟੂਡੈਂਟ ਬੈਠਦਾ। ਟਾਈਮ ਵੀ ਆਪਾਂ ਸਟੂਡੈਂਟ ਦੇ ਅਕੋਰਡਿੰਗ ਹੀ ਰੱਖਦੇ ਹਾਂ। ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਕੰਟੈਕਟ ਕਰਕੇ ਤੁਸੀਂ ਸਾਡੀ ਫ੍ਰੀ ਡੈਮੋ ਕਲਾਸ ਬੁੱਕ ਕਰਵਾ ਸਕਦੇ ਹੋ।